ਰੈਸਕਿਊ ਕਰਨ ਵਾਲਾ ਤਾਂ ਇੱਥੇ ਹੈ ਨਹੀਂ ਸਾਡੇ ਜੀਰੇ ਕੋਈ। ਚਲੋ ਦੇਖਦੇ ਆਂ। ਬਾਈ ਕਹਿੰਦਾ ਲਾਹਨਤਾਂ ਪਾ ਬਲੈਰੋ ਵਾਲੇ ਨੂੰ। ਲਾਹਨਤਾਂ ਪਾ ਕੇ ਕੀ ਕਰਾਂਗੇ ਦੋਸਤੋ, ਇਹ ਤਾਂ ਹੁਣ ਜਿਹੜਾ ਕਰਨ ਵਾਲਾ ਹੀ ਕਰ ਗਿਆ ਕੰਮ। ਤੇ ਇਹਨੂੰ ਆਪਾਂ ਇਉਂ ਕਰਦੇ ਆਂ, ਹੁਣ ਰੈਸਕਿਊ ਟੀਮ ਵੀ ਹੈ ਨਹੀਂ ਸਾਡੇ ਇੱਥੇ ਕੋਈ। ਤੇ ਆਏ ਹਾਏ ਹਾਏ, ਗੱਡੀ ਡਿੱਗ ਪਈ। ਤੇ ਮੈਂ ਮੈਡੀਕਲ ਤੇ ਕੋਈ ਦਵਾ ਪੁੱਛਦਾ, ਹੋਈ ਤਾਂ ਇਹਨੂੰ ਜ਼ਹਿਰ ਵਾਲੀ ਦਵਾ ਦੇ ਦਾਂਗੇ ਜਾਂ ਕੁਛ ਨਾ ਕੁਛ ਹੱਲ ਕਰ ਦਾਂਗੇ ਇਹਦਾ। ਤੇ ਚਲੋ ਕੋਈ ਨਹੀਂ, ਕਰਦੇ ਆਂ ਇਹਦਾ ਹੱਲ। ਹਾਂਜੀ ਦੋਸਤੋ, ਮੈਡੀਕਲ ਤੇ ਪਹੁੰਚੇ ਆਂ, ਹੁਣ ਇੱਥੋਂ ਪੁੱਛਦੇ ਆਂ ਵੀ ਕਿਹੜੀ ਦਵਾਈ ਇਹਨੂੰ ਦਈਏ, ਕੀ ਲਾਈਏ ਇਹਦੇ ਤੇ ਕੀ ਕਰੀਏ। ਬਾਈ ਨੂੰ ਪੁੱਛਦੇ ਆਂ। ਬਾਈ ਯਾਰ, ਕੋਈ ਕੁੱਤਾ ਦੇ ਗਿਆ ਗੱਡੀ ਥੱਲੇ, ਸਾਰਾ ਵੱਢਿਆ ਗਿਆ ਤੇ ਉਹ ਨਾ ਮਰਿਆ ਤੇ ਕੀ ਉਹਦਾ ਹੱਲ ਹੋ ਸਕਦਾ? ਹਾਂਜੀ ਦੋਸਤੋ, ਦਵਾਈ ਲੈ ਲਈ ਆ, ਹੁਣ ਆਪਾਂ ਚੱਲਦੇ ਆਂ ਤੇ ਲਾਉਨੇ ਆਂ ਉੱਥੇ, ਬਚਾਈਏ ਯਾਰ ਜੇ ਬਚ ਸਕਦਾ ਤਾਂ, ਕਿਉਂਕਿ। ਹਾਂਜੀ ਦੋਸਤੋ, ਮੈਡੀਕਲ ਤੋਂ ਦਵਾਈ ਲੈ ਲਈ ਤੇ ਦਵਾਈ ਲੈ ਕੇ ਆਪਾਂ ਹੁਣ ਚੱਲੇ ਆਂ ਲਾਉਣ ਉਹਦੇ ਜਾਨਵਰ ਦੇ, ਕੁੱਤੇ ਦੇ, ਤੇ ਬਹੁਤ ਮਾੜਾ ਹਾਲ ਕਰ ਗਿਆ। ਤੇ ਚਲੋ ਦੇਖਦੇ ਆਂ ਅੱਗੇ ਅੱਗੇ ਕੀ ਬਣਦਾ। ਹਾਂਜੀ ਦੋਸਤੋ, ਜੀਰੇ ਸ਼ਹਿਰ ਦੇ ਵਿੱਚ ਹੀ ਆਪਾਂ, 2 ਕਿਲੋਮੀਟਰ, 3 ਕਿਲੋਮੀਟਰ ਗਾਂਹ ਕੁੱਤੇ ਦੇ ਉੱਤੇ ਨਾ ਬਲੈਰੋ ਕੈਂਪਰ ਵਾਲਾ ਚੜ੍ਹਾ ਗਿਆ ਸੀਗਾ ਤੇ ਉਹਦੀ ਦਵਾਈ ਲੈ ਕੇ ਹੁਣ ਮੈਂ ਤੁਰੰਤ ਪਹੁੰਚ ਰਿਹਾ। ਬੇਜ਼ਬਾਨਾਂ ਦਾ ਐਂ ਬਹੁਤ ਘਾਣ ਹੁੰਦਾ, ਆਪਣੇ ਬਾਹਰਲੇ ਮੁਲਕਾਂ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਗੀਆਂ। ਤੇ ਬੇਜ਼ਬਾਨ ਦੀ ਵਿਚਾਰੇ ਦੀ ਆਪਾਂ ਹੀ ਹਿਫਾਜ਼ਤ ਕਰਨੀ, ਹੋਰ ਕਿਹਨੇ ਕਰਨੀ ਆ? ਨਾ ਉਹ ਕਿਸੇ ਨੂੰ ਦੁੱਖ ਦੱਸ ਸਕਦਾ, ਨਾ ਬੋਲ ਸਕਦਾ। ਚਲੋ ਕੋਈ ਨਹੀਂ ਦੋਸਤੋ, ਆਪਾਂ ਤਾਂ ਜਾਵਾਂਗੇ, ਪਹੁੰਚਦੇ ਆਂ। ਇਨਸਾਨੀਅਤ ਨਾਤੇ, ਜਾਨਵਰਾਂ ਨਾਤੇ ਆਪਾਂ ਪਹਿਲੇ ਨੰਬਰ ਤੇ ਪਹੁੰਚਦੇ ਆਂ। ਇਹ ਆਪਣੇ ਪਤਾ ਨਹੀਂ ਵਾਹਿਗੁਰੂ ਦੀ ਕਿਰਪਾ ਹੀ ਆਪਣੇ ਤੇ ਇਹੋ ਜਿਹੀ। ਮਹਾਰਾਜ ਆਪ ਹੀ ਆਪਾਂ ਨੂੰ ਇੰਨੇ ਜੋਗਾ ਰੱਖੇ, ਆਪਾਂ ਹਰੇਕ ਦੀ ਹੈਲਪ ਕਰ ਸਕੀਏ ਯਾਰ। ਇਸ ਦੁਨੀਆ ਤੇ ਕੁਛ ਨਹੀਂ ਲੈ ਜਾਣਾ, ਪੈਸਾ ਨਾਲ ਨਹੀਂ ਜਾਣਾਗਾ, ਇੱਥੇ ਹੀ ਰਹਿ ਜਾਣਾ। ਬਸ ਇਹ ਇਨਸਾਨੀਅਤ ਨਾਤੇ ਕੀਤੇ ਕੰਮ ਹੀ ਯਾਦ ਰਹਿ ਜਾਣੇ ਆ, ਉਹੀ ਨਾਲ ਜਾਣੇ ਆ। ਬਾਕੀ ਪਾਪਾਂ ਦਾ ਘੜਾ ਤਾਂ ਹਰੇਕ ਦਾ ਭਰਿਆ ਹੁੰਦਾ, ਮੇਰਾ ਤਾਂ ਮੈਨੂੰ ਲੱਗਦਾ ਡੂਢਾ ਹੋਇਆ ਪਿਆ। ਮੈਂ ਤਾਂ ਨਹੀਂ ਆਪਦੇ ਆਪ ਨੂੰ, ਮੈਂ ਤਾਂ ਪਾਪੀ, ਮਹਾ ਪਾਪੀ ਸਮਝਦਾ ਤੇ ਇਨਸਾਨੀਅਤ ਰਾਖੇ ਮੈਂ ਹਰੇਕ ਦੀ ਖਾਤਰ ਹੀ ਤੁਰਨਾ ਹੁੰਦਾ। ਤੁਰੇ ਜਾਂਦੇ ਆ। ਹੁਣ ਮੈਨੂੰ ਕਾਹਲੀ ਆ ਵੀ ਮੈਂ ਉੱਤੋਂ ਦੀ ਲੰਘਾ ਦਾਂ ਗੱਡੀ, ਛੇਤੀ ਪਹੁੰਚਾਂ ਯਾਰ, ਕਿਉਂਕਿ ਆਪਦੇ ਮਾੜੀ ਜਿਹੀ ਖਰੋਚ ਆ ਜੇ ਨਾ ਆਵੇ, ਕੱਲ੍ਹ ਦੀ ਸੱਟ ਵੱਜੀ ਆ ਮਾੜੀ ਜਿਹੀ, ਤੇ ਇਹ ਚੀਸਾਂ ਕਢਾਈ ਆਉਂਦੀ ਆ। ਤੇ ਉਹ ਤਾਂ ਬੇਜ਼ਬਾਨੇ ਦਾ ਸਾਰਾ ਪਿੱਛੋਂ ਲੱਕ ਟੁੱਟ ਗਿਆ ਮੈਨੂੰ ਲੱਗਦਾ, ਉੱਤੇ ਸਲਿੱਪ ਕਢਾਇਆ ਉਹਨੇ ਦੋਸਤੋ। ਹੁਣ ਦੋਸਤੋ ਇਹਦਾ ਖਿਆਲ ਰੱਖਣਾ ਪੈਣਾ ਘੱਟੋ ਘੱਟ 15-20 ਦਿਨ। ਤੇ ਇੱਥੇ ਸੀਗਾ, ਇੱਥੇ ਜੇ ਵੱਜਿਆ, ਉਹ ਉੱਥੇ ਵੱਜਿਆ, ਪਤਾ ਨਹੀਂ ਕਿੱਧਰ ਚੱਲ ਗਿਆ। ਚਲੋ ਲੱਭਦੇ ਆਂ ਕਿਥੇ, ਕਿਹੜੀ ਸਾਈਡ ਨੂੰ ਚੱਲ ਗਿਆ। ਇੱਥੇ ਤਾਂ ਹੈ ਨਹੀਂਗਾ ਕਿਤੇ। ਇੱਧਰ ਵੀ ਨਹੀਂ ਆਇਆਗਾ।
ਇੱਧਰ ਫਿਰਦੀ ਆ ਕੁੱਤੀ, ਮੈਨੂੰ ਲੱਗਦਾ ਇੱਧਰ ਆਇਆ ਹੋਊਗਾ। ਓਏ, ਕਿੱਧਰ ਗਿਆ? ਖੜ ਜਾ, ਖੜ ਜਾ। ਕਮਾਲ ਹੋ ਗਈ, ਕਿੱਧਰ ਚਲਾ ਗਿਆ? ਮੈਂ ਲੱਭਦਾ ਫਿਰਦਾ ਹੈ ਵੀ ਮੇਰੇ ਨਾਲ ਲੱਭਦਾ ਫਿਰਦਾ ਵਿਚਾਰਾ, ਇਹਦਾ ਵੀ ਬੜਾ ਮਨ ਦੁਖੀ ਹੋਇਆ। ਤੇ ਉਹ ਦੂਜੇ ਬਾਈ ਹੁਣੀ ਚਲੇ ਗਏ ਜਿਹੜੇ ਕਹਿੰਦੇ ਸੀਗੇ ਬਲੈਰੋ ਵਾਲੇ ਨੂੰ ਲਾਹਨਤਾਂ ਪਾਈਏ ਨਾਲ, ਉਹਨਾਂ ਨੂੰ ਲਾ ਲੈਣਾ ਸੀ। ਲਾਹਨਤਾਂ ਪਾ ਕੇ ਮੈਂ ਕਿਹਾ ਕੀ ਕਰਾਂਗੇ ਬਾਈ, ਹਨਾ, ਜਿਹੜਾ ਕੰਮ ਕਰਨਾ ਸੀ ਉਹ ਤਾਂ ਕਰ ਗਿਆ। ਇੱਧਰ ਵੇਖੀਏ, ਇੱਟਾਂ ਉੱਟਾਂ 'ਚ ਵੜਿਆ ਹੋਊਗਾ। ਦੋਸਤੋ, ਲੱਭਦਾ ਨਹੀਂ ਪਿਆ, ਮੈਂ ਲੱਭੀ ਜਾਨਾ ਕਦੋਂ ਦਾ। ਹਾਂਜੀ ਦੋਸਤੋ, ਦਵਾਈ ਆਪਾਂ ਬਾਈ ਨੂੰ ਫੜਾਤੀ ਆ, ਬਾਈ ਲਾ ਦੂਗਾ, ਇਹਦੀ ਦੁਕਾਨ ਆ ਇੱਥੇ। ਤੇ ਪਰ ਕੁੱਤਾ ਨਹੀਂ ਲੱਭਿਆਗਾ ਸਾਨੂੰ, ਅਸੀਂ ਲੱਭੀ ਜਾਂਦੇ ਆ, ਪਤਾ ਨਹੀਂ ਕਿੱਧਰ ਚਲਿਆ ਗਿਆ। ਨਾ ਜੀ, ਬਹੁਤ ਟਾਈਮ ਹੋ ਗਿਆ, ਮੁਸ਼ਕਲ, ਪਤਾ ਨਹੀਂ ਕਿੱਧਰ ਭੱਜ ਗਿਆ, ਡਰਦਾ ਡੁਰਦਾ ਹੀ ਭੱਜ ਗਿਆ ਮੈਨੂੰ ਤਾਂ ਲੱਗਦਾ। ਪਰ ਲੱਭੀ ਜਾਂਦੇ ਆ ਅਸੀਂ, ਕੋਸ਼ਿਸ਼ ਤਾਂ ਪੂਰੀ ਕਰਾਂਗੇ। ਬਾਈ ਹੁਣੀ ਨਾਲ ਲੱਭਦੇ ਪਏ ਆ ਵਿਚਾਰੇ, ਲੱਗੇ ਵੇ ਆ। ਤੇ ਬਾਕੀ ਯਾਰ ਜਿੱਥੇ ਵੀ ਕੋਈ ਇਹੋ ਜਿਹਾ ਜੀਵ ਹੱਸਦਾ ਹੋ ਜਾਂਦਾ ਤੇ ਖੜਿਆ ਕਰੋ ਯਾਰ ਨਾਲ ਸਾਰੇ ਜਾਣੇ। ਓਕੇ ਦੋਸਤੋ।